ਇਹਨਾਂ ਤਿੰਨ ਪੰਜਾਬੀ ਨੌਜਵਾਨਾਂ ਬਾਰੇ ਤਕਰੀਬਨ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਕਿ ਭਾਈ ਹਰਦੀਪ ਸਿੰਘ ਨਿੱਝਰ ਜੀ ਦੇ ਕਤਲकांਡ ਦੇ ਵਿੱਚ ਕੈਨੇਡਾ ਪੁਲਿਸ ਵਾਲਿਆਂ ਨੇ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਤਿੰਨ ਮਈ ਨੂੰ ਕੈਨੇਡਾ ਦੇ ਵਿੱਚ ਗ੍ਰਿਫਤਾਰ ਕੀਤਾ ਆ। ਪਰ ਹੁਣ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹਨਾਂ ਤਿੰਨਾਂ ਨੌਜਵਾਨਾਂ ਦੇ ਉੱਪਰ ਪੰਜਾਬ ਦੇ ਕਿਸੇ ਵੀ ਥਾਣੇ ਦੇ ਵਿੱਚ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਯਾਨੀ ਕਿ ਕਦੇ ਵੀ ਕੋਈ ਵੀ ਕੇਸ ਦਰਜ ਇਹਨਾਂ ਤਿੰਨਾਂ ਮੁੰਡਿਆਂ ਤੇ ਨਹੀਂ ਹੋਇਆ। ਇਹ ਤਿੰਨ ਮੁੰਡੇ ਕੌਣ ਨੇ, ਕਦੋਂ ਕੈਨੇਡਾ ਦੇ ਵਿੱਚ ਆਏ, ਅੱਜ ਆਪਾਂ ਇਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਗੱਲ ਕਰਾਂਗੇ ਭਾਈ ਹਰਦੀਪ ਸਿੰਘ ਨਿੱਝਰ ਜੀ ਦੇ ਬਾਰੇ, ਜਿਨ੍ਹਾਂ ਦਾ ਅਠਾਰਾਂ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਕਾਰ ਪਾਰਕਿੰਗ ਕੈਨੇਡਾ ਦੇ ਵਿੱਚ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਕੈਨੇਡਾ ਦੀ ਪੁਲਿਸ ਇਹਨਾਂ ਕਾਤਲਾਂ ਦਾ ਜਿਹੜਾ ਕਿ ਭਾਲ ਕਰ ਰਹੀ ਸੀ ਤੇ ਹੁਣ ਪੁਲਿਸ ਵਾਲਿਆਂ ਨੂੰ ਸਫਲਤਾ ਹਾਸਲ ਹੋਈ ਆ। ਪਹਿਲਾ ਮੁਜਰਮ ਹੈਗਾ ਜਿਹੜਾ ਪੁਲਿਸ ਵਾਲੇ ਕਹਿ ਰਹੇ ਆ ਕਰਨ ਬਰਾੜ, ਉਮਰ ਇਸ ਦੀ ਹੈਗੀ ਆ ਬਾਈ ਸਾਲ, ਪਿੰਡ ਇਸ ਦਾ ਹੈਗਾ ਕੋਟ ਸੁਖੀਆ, ਜਿਹੜਾ ਕਿ ਕੋਟਕਪੂਰੇ ਦੇ ਨਾਲ ਬਿਲਕੁਲ ਪੈਂਦਾ, ਕੋਟਕਪੂਰਾ ਸ਼ਹਿਰ ਜਿਹੜਾ ਆ, ਤੇ ਜ਼ਿਲ੍ਹਾ ਪੈਂਦਾ ਆ ਫਰੀਦਕੋਟ। ਕਰਨ ਬਰਾੜ ਦੋ ਹਜ਼ਾਰ ਵੀਹ ਦੇ ਵਿੱਚ ਸਟੱਡੀ ਵੀਜ਼ੇ ਤੇ ਕੈਨੇਡਾ ਦੇ ਵਿੱਚ ਆਇਆ ਸੀ ਤੇ ਕਰਨ ਦਾ ਜਿਹੜੀ ਮਾਤਾ ਜੀ ਨੇ ਉਹ ਸਿੰਗਾਪੁਰ ਦੇ ਵਿੱਚ ਨੌਕਰੀ ਕਰਦੇ ਨੇ ਤੇ ਸਿੰਗਾਪੁਰ ਦੇ ਵਿੱਚ ਰਹਿੰਦੇ ਨੇ, ਤੇ ਕਰਨ ਦੇ ਜਿਹੜੇ ਪਿਤਾ ਨੇ ਉਹਨਾਂ ਦੀ ਡੇਢ ਸਾਲ ਪਹਿਲਾਂ ਹੀ ਮੌਤ ਹੋਈ ਆ ਤੇ ਉਹ ਆਪਣੇ ਪਿੰਡ ਕੋਟ ਸੁਖੀਏ ਦੇ ਵਿੱਚ ਹੀ ਵਿਆਹਾਂ ਸ਼ਾਦੀਆਂ ਵਾਸਤੇ ਬਿਸਤਰੇ, ਕੰਬਲ, ਰਜਾਈਆਂ ਕਿਰਾਏ ਤੇ ਦੇਣ ਦਾ ਕੰਮ ਕਰਦੇ ਸੀ ਤੇ ਉਹਨਾਂ ਦਾ ਜਿਹੜਾ ਨਾਮ ਵੀ ਸੀਗਾ ਉਹ ਕਰਨ ਬਿਸਤਰ ਭੰਡਾਰ ਸੀਗਾ। ਫਿਲਹਾਲ ਜਦੋਂ ਪੁਲਿਸ ਵਾਲੇ ਹੁਣ ਘਰ ਦੇ ਵਿੱਚ ਗਏ ਨੇ, ਘਰ ਦੇ ਵਿੱਚ ਕੋਈ ਨਹੀਂ ਹੈਗਾ, ਕੱਲਾ ਦਾਦਾ ਸੀ, ਉਹ ਵੀ ਘਰ ਛੱਡ ਕੇ ਚੱਲ ਗਏ ਨੇ। ਪਰ ਪਿੰਡ ਵਾਲੇ ਹੈਰਾਨ ਨੇ ਕਿ ਕਰਨ ਬਰਾੜ ਦਾ ਕਿਵੇਂ ਨਾਂ ਆ ਗਿਆ ਵੀ, ਤੇ ਪਿੰਡ ਵਾਲਿਆਂ ਨੂੰ ਯਕੀਨ ਨਹੀਂ ਆ ਰਿਹਾ। ਦੂਸਰਾ ਮੁੰਡਾ ਹੈਗਾ ਆ ਕਰਨਪ੍ਰੀਤ ਸਿੰਘ, ਉਮਰ ਇਸ ਦੀ ਹੈਗੀ ਆ ਅਠਾਈ ਸਾਲ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਸੁੰਡਲ। ਇਸ ਦੇ ਪਿਤਾ ਦੁਬਈ ਦੇ ਵਿੱਚ ਟਰੱਕ ਡਰਾਈਵਰ ਸੀ ਤੇ ਇਹ ਕਰਨਪ੍ਰੀਤ ਵੀ ਆਪਣੇ ਪਿਤਾ ਦੀ ਕੰਪਨੀ ਦੇ ਵਿੱਚ as a truck driver Dubai ਦੇ ਵਿੱਚ ਗਿਆ। ਉੱਥੇ ਇਸਨੇ ਆਪਣੇ ਪਿਤਾ ਦੇ ਨਾਲ ਤਿੰਨ ਸਾਲ ਟਰੱਕ ਚਲਾਇਆ। ਉਸ ਤੋਂ ਬਾਅਦ ਕੈਨੇਡਾ ਦਾ ਵਰਕ ਪਰਮਿਟ ਅਪਲਾਈ ਕੀਤਾ ਤੇ ਕੈਨੇਡਾ ਦਾ ਵਰਕ ਪਰਮਿਟ ਲੱਗ ਗਿਆ। ਤਕਰੀਬਨ ਤਿੰਨ ਸਾਲ ਪਹਿਲਾਂ ਸੰਨ ਦੋ ਹਜ਼ਾਰ ਵੀਹ ਦੇ ਵਿੱਚ ਆਪਣਾ ਕਰਨਪ੍ਰੀਤ ਆਇਆ ਸੀਗਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਦੇ ਉੱਪਰ, ਪਰ ਇਸ ਦਾ ਵੀ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਤੇ ਪਿੰਡ ਸੁੰਡਲ ਦੇ ਲੋਕ ਹੈਰਾਨ ਨੇ ਕਿ ਕਰਨਪ੍ਰੀਤ ਇੱਕ ਆਮ ਘਰ ਦਾ ਲੜਕਾ ਜਿਹੜਾ ਕਿ ਕਰਜ਼ਾ ਚੱਕ ਕੇ ਬਾਹਰ ਗਿਆ ਸੀ ਤੇ ਉਸ ਨੂੰ ਆਪਣੇ ਪੈਸੇ ਉਤਾਰਨ ਦੀ ਟੈਨਸ਼ਨ ਸੀ, ਕਿਉਂਕਿ ਪਿਤਾ ਕਾਫੀ ਸਾਲਾਂ ਤੋਂ ਦੁਬਈ ਦੇ ਵਿੱਚ ਕੰਮ ਕਰ ਰਿਹਾ ਆ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਕਰਨ ਵਾਸਤੇ, ਤੇ ਕਰਨਪ੍ਰੀਤ ਕਿਵੇਂ ਜਿਹੜਾ ਕਿ ਏਡਾ ਵੱਡਾ ਜਿਹੜਾ ਕਿ ਇਲਜ਼ਾਮ, ਏਡੇ ਵੱਡੇ ਕਤਲ ਨੂੰ ਇਲਜ਼ਾਮ ਦੇ ਸਕਦਾ ਆ। ਤੀਸਰਾ ਮੁੰਡਾ ਹੈਗਾ ਆ ਕਮਲਪ੍ਰੀਤ ਸਿੰਘ, ਉਮਰ ਬਾਈ ਸਾਲ, ਪਿੰਡ ਇਸ ਦਾ ਹੈਗਾ ਆ ਚੱਕ ਕਲਾਂ, ਜ਼ਿਲ੍ਹਾ ਜਲੰਧਰ, ਨਕੋਦਰ ਦੇ ਕੋਲ ਪਿੰਡ ਪੈ ਜਾਂਦਾ ਆ। ਕਮਲਪ੍ਰੀਤ ਦੇ ਪਿਤਾ ਦਾ ਕੰਮ ਹੈਗਾ ਆ ਆੜ੍ਹਤ ਦਾ ਤੇ ਚੰਗੀ ਜ਼ਮੀਨ ਜਾਇਦਾਦ ਆ, ਤੇ ਕਮਲਪ੍ਰੀਤ ਸੰਨ ਦੋ ਹਜ਼ਾਰ ਉੱਨੀ ਦੇ ਵਿੱਚ ਸਟੱਡੀ ਵੀਜ਼ੇ ਤੇ ਕੈਨੇਡਾ ਦੇ ਵਿੱਚ ਆਇਆ ਸੀ। ਇਸ ਦਾ ਵੀ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਤੇ ਇਸ ਦੇ ਪਿਤਾ ਵੱਲੋਂ ਇਸ ਦੀ ਵਧੀਆ ਪਰਵਰਿਸ਼ ਕੀਤੀ ਗਈ ਹੈ। ਕਦੇ ਵੀ ਕਿਸੇ ਵੀ ਲੜਾਈ ਝਗੜੇ ਦੇ ਵਿੱਚ ਇਸ ਦਾ ਨਾਮ ਨਹੀਂ ਆਇਆ, ਨਾ ਹੀ ਕਦੇ ਕਿਸੇ ਨੂੰ ਵੀ ਇਸ ਨੇ ਕਦੇ ਉੱਚੀ ਆਵਾਜ਼ ਦੇ ਵਿੱਚ ਗੱਲ ਕੀਤੀ ਆ। ਪਿੰਡ ਵਾਲੇ ਸਾਰੇ ਹੈਰਾਨ ਨੇ ਵੀ ਇਸ ਮੁੰਡੇ ਦਾ ਕਿਵੇਂ ਨਾਮ ਆ ਸਕਦਾ ਇਸ ਕਤਲकांਡ ਦੇ ਵਿੱਚ।
ਤੁਸੀਂ ਕੀ ਸੋਚਦੇ ਹੋ ਇਸ ਕਤਲकांਡ ਬਾਰੇ ਇਹਨਾਂ ਤਿੰਨਾਂ ਮੁੰਡਿਆਂ ਦੇ ਜਿਨ੍ਹਾਂ ਦੇ ਨਾਮ ਆਏ ਨੇ, ਕਰਨ ਬਰਾੜ, ਕਰਨਪ੍ਰੀਤ, ਕਮਲਪ੍ਰੀਤ, ਜਿਨ੍ਹਾਂ ਮੁੰਡਿਆਂ ਦੀ ਉਮਰ ਹਜੇ ਬਾਈ ਸਾਲ ਆ ਦੋਨਾਂ ਦੀ, ਤੇ ਦੋਨਾਂ ਦੀ ਇੱਕ ਦੀ ਬਾਈ ਸਾਲ ਆ, ਦੂਸਰੇ ਦੀ ਬਾਈ ਸਾਲ ਆ, ਤੀਸਰੇ ਦੀ ਅਠਾਈ ਸਾਲ ਉਮਰ ਆ। ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਦਿਓ, ਤੁਸੀਂ ਕੀ ਸੋਚਦੇ ਹੋ ਇਹਨਾਂ ਤਿੰਨਾਂ ਮੁੰਡਿਆਂ ਬਾਰੇ। ਵੀਡੀਓ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਸ਼ੁਕਰੀਆ।